ਸੰਗਰੂਰ ਦੀ ਸੀਟ ਪੂਰਨ ਤੌਰ ਤੇ ਸੁਰਖੀਆਂ ਦੇ ਵਿੱਚ ਛਾਈ ਹੋਈ ਹੈ ਤੇ ਉੱਥੇ ਹੀ ਸੁਖਪਾਲ ਖੈਰਾ ਦੇ ਵੱਲੋਂ ਬਾਕੀ ਉਮੀਦਵਾਰਾਂ ਨੂੰ ਟੱਕਰ ਦਿੱਤੀ ਜਾ ਰਹੀ ਹੈ ਹਾਲਾਂਕਿ ਜਿਉਂ-ਜਿਉਂ ਵੋਟਾਂ ਦੇ ਨੇੜੇ ਆ ਰਹੇ ਨੇ ਪੂਰਨ ਤੌਰ ਤੇ ਸਿਆਸਤ ਭਗਤੀ ਹੋਈ ਨਜ਼ਰ ਵੀ ਆ ਰਹੀ ਹੈ ਤੇ ਸੰਗਰੂਰ ਦੇ ਵਿੱਚ ਸੁਖਪਾਲ ਸਿੰਘ ਖੈਰਾ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਦੂਜੇ ਪਾਸੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਕਿਸਾਨ ਜਥੇਬੰਦੀਆਂ ਨੂੰ ਲੈ ਕੇ ਉਹਨਾਂ ਨੇ ਪੱਖ ਵੀ ਲਿਆ ਤੇ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਵਾਅਦੇ ਕੀਤੇ ਮੁਆਵਜ਼ੇ ਦੀ ਗੱਲ ਕੀਤੀ ਪਰ ਉਹ ਵਾਅਦੇ ਹਜੇ ਤੱਕ ਪੂਰੇ ਨਹੀਂ ਹੋਏ ਤੇ ਪੰਜਾਬ ਸਰਕਾਰ ਨੇ ਸਿਰਫ ਔਰ ਸਿਰਫ ਲੋਕਾਂ ਨੂੰ ਗੁੰਮਰਾਹ ਕੀਤਾ ਹੈ ਮੁਰਖ ਬਣਾਇਆ ਹੈ ਤੇ ਅਜੇ ਤੱਕ ਇਹ ਵਾਦੇ ਜਿਹੜੇ ਪੰਜਾਬ ਸਰਕਾਰ ਨੇ ਕੀਤੇ ਉਹ ਪੂਰੇ ਅਜੇ ਤੱਕ ਨਹੀਂ ਹੋਏ ਤੇ ਜਿਸ ਨੂੰ ਲੈ ਕੇ ਸੁਖਪਾਲ ਖੈਰਾ ਦੇ ਵੱਲੋਂ ਇਹ ਬਿਆਨ ਦੇ ਕੇ ਭਗਵੰਤ ਮਾਨ ਦੇ ਉੱਤੇ ਪਲਟਵਾਰ ਕੀਤਾ ਤੇ ਬਾਕੀ ਵਿਰੋਧੀਆਂ ਦੇ ਉੱਤੇ ਤਿੱਖੇ ਨਿਸ਼ਾਨੇ ਵੀ ਸਾਧਦੇ ਨੇ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਨੇ ਆ ਸੁਖਪਾਲ ਖੈਰਾ ਦਾ ਹੋਰ ਕੀ ਕਹਿਣਾ ਹੋਰ ਭਗਵੰਤ ਮਾਨ ਵੱਲੋਂ ਕੀਤਾ ਗਿਆ ਤੁਸ਼ਧ ਇੱਕ ਕਾਰਨ ਬਣਿਆ ਇੱਥੇ ਪਿੰਡ ਨੂੰ ਸੁਧਰਣ ਲਈ ਆਉਂਦਾ ਇਸ ਲਈ ਮੈਂ ਤੁਹਾਨੂੰ ਕਹਿਣਾ ਹੈ ਕਿ ਸਭਾ ਕੇ ਸਭ ਦੇ ਜੰਗਲ ਵਾਇਪਨ ਕਰੇ ਕੋਸ਼ਿਸ਼ ਕੀਆਰੇ ਮੈਂ ਉਹ ਦੁਰੂਪ ਨਹੀਂ ਕਰਦਾ ਉਹਦਾ ਉਪਯੋਗ ਕਰੂੰਗਾ ਲੋਕਾਂ ਤੱਕ ਪੀਣ ਵਾਲਾ ਪਾਣੀ ਪਹੁੰਚਾਉਂਗਾ ਲੋਕਾਂ ਦੇ ਘਰਾਂ ਦੇ ਕੈਂਸਰ ਸਾਡਾ ਇਹ ਜ਼ਮੀਨ ਆ ਖੇਤ ਦਾ ਪਾਣੀ ਅੱਕਰ ਜੇ ਦਰਿਆ ਚੱਲਦਾ ਉਹ ਤੋਂ ਤੁਹਾਡੇ ਦੇਰ ਮਸੀਤੋਂ ਜਿੰਨਾ ਇੰਡਸਟਰੀ ਦਾ ਫੈਕਟਰੀਆਂ ਦਾ ਗੰਦ ਜਿਹੜਾ ਜਾਨੂੰ 3.5 ਲਾ ਕੇ ਸਾਫ਼ ਕਰਕੇ ਪਾਉਣਾ ਚਾਹੀਦਾ ਉਸਾਰਾ ਜ਼ਹਿਰ ਸੁਣ ਦੇ ਸੁਣ ਕੇ ਪਗੜਾ ਇਹੋ ਲੰਗ ਦੇ ਲੰਗ ਦੇ ਲੰਗ ਦੇ ਇੱਥੇ ਤੋਂ ਪਤਾ ਕਿ ਕੈਨਸਲ ਟ੍ਰੇਨ ਚੱਲਦੀ ਹੈ ਪਿੰਡ ਦੇ ਤੋਂ ਕਰਨੇ ਦੀ ਕੋਈ ਜਾਣਤੋ ਦਾ ਨਾਮ ਕੈਨਸਲ ਟ੍ਰੇਨ ਹੈ ਪਰ ਪਰ ਵਿਚਾਰੇ ਲਿਖੂਗੇ ਹਰ ਆਦਮੀ ਦਾ ਤੇ 25 ਦੀ 50 ਲੱਖ ਦਾ ਰਾਹ ਕਰਾਈ ਨਹੀਂ ਸਕਦਾ ਇਸ ਕਰਕੇ ਅਗਰ ਮੈਨੂੰ ਮੌਕਾ ਮਿਲੇਗਾ ਇਹ ਚੀਜ਼ਾਂ ਸੁਧਾਰਨ ਵਾਲੇ ਨੂੰ ਕਿਉਂਕਿ ਭਗਵਾਨ ਪ੍ਰਮਾਣੇ 2 ਸਾਲਾਂ ਦਾ ਇਹਨਾਂ ਗੱਲਾਂ ਦੀ ਗੌਰ ਨਹੀਂ ਕੀਤਾ ਸਮੁੰਦਰ ਦਾ ਸਖੀਨੀ ਹਿੱਸਾ ਪਾਣੀ ਸਭ ਤੋਂ ਖਾਰਾ ਨੀਚਾ ਗਿਆ ਤੇ ਜਾ ਦੇ ਵਿੱਚ ਉੱਪਰ ਅੰਤਰਿਕਸ਼ ਵਿੱਚ ਨਾਸਾ ਅਮਰੀਕਾ ਦੇ ਸੈਟਲਾਈਟਸ ਨੂੰ ਮੂਹਿਆ ਲੇ ਉਹ ਸਾਰੇ ਆਪਣੇ ਪੰਜਾਬ ਦਾ ਗ੍ਰਾਊਂਡ ਕਾਟਰ ਦਾ ਉਹਨਾਂ ਨੇ ਮੇਰਵਾ ਲਾਇਆ ਉਹਨਾਂ ਨੇ ਕਿਹਾ ਕਿ ਤੁਸੀਂ ਲਾਲ ਧੱਬੇ 'ਚੋਂ ਜੋ ਕਿ ਪਹਿਲਾਂ ਆਪਾਂ ਝੋਨੇ ਦੀ ਫਸਲ ਨੂੰ ਪਾੜਨ ਵਾਸਤੇ ਅਸੀਂ 14 ਲੱਖ ਕਿਊਬੇ ਲਾਇਆ ਹੋਇਆ ਪੰਜਾਬੀ ਧਰਤੀ ਤੇ 1 ਕਿਲੋ ਝੋਨਾ ਪਾੜਨ ਵਾਸਤੇ ਦਿਨ ਤੋਂ 4000 ਮੀਟਰ ਪਾਣੀ ਲੱਗਦਾ ਵਾ ਅਸੀਂ ਪਾਣੀ ਖੜਦੇ ਕੇ ਖੜਦੇ ਕੇ ਖੜਦੇ ਕੇ ਖੜਦੇ ਉਹ ਬੜੇ ਤੇ ਅਗਰ ਆਪਾਂ ਇਸ ਪੀਟਰ ਪੰਜਾਬ ਦਾ ਪਾਣੀ ਖੜਦੇ ਕੇ ਥੋਦੇ ਉਹਨੂੰ ਵੀ ਚਾਰਜ ਦਾ ਕੀਤਾ ਉਸ ਪਾਣੀ ਦੇ ਉੱਤੇ ਨਾਲ ਹੈ ਕਿ ਆਏ ਤੇ ਉਹ ਪਾਣੀ ਜੇ ਦੂਰ ਨਹੀਂ ਗਿਆ ਜਿੱਥੇ ਪਾਣੀ ਪੰਜਾਬ ਦਾ ਧਰਤੀ ਹੇਠਲੇ ਖਤਮ ਹੋਵੇਗਾ ਮੈਂ ਕੁਛਣਾ ਚਾਹਣਾ ਪਰ ਰਾਜਪਾਲ ਨੂੰ ਜੇ ਕਦੀ ਦौरा ਕੀਤਾ ਵਾ ਕਿ ਧਰਤੀ ਹੇਠਲੇ ਪਾਣੀ ਨੂੰ ਕਿੱਦਾਂ ਇੰਪਰੂਵ ਕਰਨਾ ਇਸ ਨੂੰ ਕਿੱਦਾਂ ਰੀਚਾਰਜ ਕਰਨਾ ਕਿਸ ਤਰ੍ਹਾਂ ਅਸੀਂ ਆਪਣੇ ਪਾਣੀ ਨੂੰ ਬਚਾਉਣਾ ਕਿਸ ਤਰ੍ਹਾਂ ਝੋਨੇ ਦੀ ਫਸਲ ਤੋਂ ਫਟਾਵਾਂਗੇ ਕੁਝ ਹੋਣੇ ਦੀਆਂ ਫਸਲਾਂ ਜਿਹਦੇ ਤੇ ਐਮ ਐਸ ਪੀ ਜਿਹੜੀ ਝੋਨੇ ਦੇ ਬਰਾਬਰ ਦੀ ਆਮਦ ਦੇਣ ਵਾਲੇ ਫਸਲਿਆ

ਸਵਾਗਤ ਨਾਲ ਸੁਚੇਵੂ ਆਪਸਾਉਦਾ ਨਹੀਂ ਬੋਲਦੇ ਉੱਤੇ ਕੰਮੀ ਪੜਾਈ ਰਖਾਈ ਦੀ ਕੰਮੀ ਯਾਤਰਾ ਵੀ ਨਹੀਂ ਆ ਤੇ ਕਰਦੇ ਵੀ ਨਹੀਂ ਬੋਲਦੇ ਜਿਹੜਾ ਦਿੱਲੀ ਸਦਰ ਜਿੱਥੇ ਅਪਰੇਸ਼ਨ ਹੋ ਰਹੀਆ ਇੱਥੇ 543 ਮੈਂਬਰਾਂ ਦਾ ਸਦਰ ਆ ਜਿੱਥੇ ਸਾਰੂਪੰਡਿਆ ਦੇ ਲੋਕ ਪਰੇ ਗਏ ਕੇਰਲਾ ਦੇ ਕੋਈ ਕਿਕਰਵਾਚਾ ਦੇ ਤਾਮਿਲਨਾਡੂ ਦੇ ਵੈਸਟ ਮੈਂਬਰ ਉਹਦੇ تیاری ਕਰ ਚੁੱਕੇ ਨੇ ਅੰਤ ਲਗਾ ਕੇ ਦੇਖਉਂਦੇ ਨੇ ਆਪਣੇ ਸੁਭਿਆਸਤੇ ਨੂੰ ਨੋਮ ਨਾ ਬਾਇਲੇ ਜਿਹੜੇ ਪੰਜਾਬ ਦੇ ਲੋਕੀ ਉੱਥੇ ਦੰਦੇ ਨੇ ਜਿਸੇ ਲਈ ਪੰਜਾਬ ਦੇ ਖੇਤ ਮਜ਼ਦੂਰ ਕਿਸਾਨ ਜੱਗਰ ਨੂੰ ਜੀ ਰੱਖਵਾਸ ਲਈ ਦਿਹਾੜੀ ਦਾਬ ਨੇ ਜਿਹੜੇ ਪਛੜੇ ਹੋਏ ਲੋਕ ਨੇ ਕਦੀ ਪਾਰਲੀਮੈਂਟ ਨੂੰ ਤੁਹਾਡੀ ਗੱਲ ਨਹੀਂ ਦਿੱਤੀ ਅੱਜ ਪਿਛਲੇ 10 ਸਾਲ ਮੋਦੀ ਸਰਕਾਰ ਨੇ ਮੈਨੂੰ ਬਸਾਰਣਾ ਕਿ ਅੱਜ ਦੇ ਅੰਕੜੇ ਲੋਕ ਸਰਮਜੋਸ ਕੋਲ ਨੇ ਆਪ ਰੱਖੇ ਨੇ ਉਜੀ ਸੁਣ ਕੇ ਆਰਾਮ ਹੋ ਗਏ ਕਿ ਪਿਛਲੇ 10 ਸਾਲਾਂ ਵਿੱਚ ਮੋਦੀ ਸਾਹਿਬ ਦੀ ਸਰਕਾਰ ਨੇ ਅਮੀਰਾਂ ਦਾ 15 ਲੱਖ ਕਰੋੜ ਰੁਪਏ ਮਾਫ ਕੀਤਾ ਹੈ ਲੋ 15 ਲੱਖ ਕਰੋੜ ਰੁਪਏ ਔਰ ਚੰਦ ਕੰਪਨੀਆਂ ਜਿਹੜਾ ਦਾ ਨਾਮ ਤੁਸੀਂ ਅਕਸਰ ਸੁਣਦੇ ਹੋ ਅਡਾਨੀ ਅਮਬਾਨੀ ਟਾਟੇ ਬਿਰਲੇ ਮੁਹੰਦਰੇ ਕੁਝ ਸੈਂਕੜੇ ਕੰਪਨੀਆਂ ਸੋਂ 200 300 400 500 ਇਹ ਪੰਜਾਬ ਦੇ ਪੁੱਲ ਕਿਸਾਨ ਖੇਤ ਵਰਪੂਰ ਬੇਜੁਨੀਆ ਦਾ ਕਰਜ਼ਾ 1 ਲੱਖ ਕਰੋੜ ਦਾ ਇਹ ਕਰਜ਼ਾ ਹੈ ਕਟੋਂ ਪਰ 15 ਲੱਖ ਪਰਵਾਰਾਂ ਦਾ ਟੁੱਟ ਰਿਹਾ ਹੈ ਮਧਿਆਂ ਦਾ ਨਹੀਂ ਇਹ ਲੋਕ ਉਸ ਕਰਜ਼ੇ ਨੂੰ ਕੋਈ ਕਿਸੇ ਸਰਕਾਰ ਨੇ ਮਾਫ ਨਹੀਂ ਕਰਤਾ ਕੋਈ ਤੁਹਾਡੀ ਗੱਲ ਕਿਸੇ ਨੇ ਲੋਕ ਸੰਭਾਲ ਉਸ ਕੀਤੀ ਨਹੀਂ ਜਾਤੇ ਜਿਸ ਨੇ ਦੱਸਿਆ ਨਹੀਂਗਾ ਕਿ ਇਹੀ ਪੰਜਾਬ ਦੇ ਲੋਕ ਹੋਟਲਾਂ ਦੇ ਲਾਖੀ ਕਰਦੇ ਨੇ ਇਹਨਾਂ ਦੇ ਹੀ ਬੱਚੇ ਇਹਨਾਂ ਦੀਆਂ ਲਾਸ਼ਾਂ ਜਿਵੇਂ ਕਿ ਮੈਚੋ ਪਿੰਡੋਂ ਸੁਖੰਦਰ ਫੌਜੀ 24 ਸਾਲ ਦੀ ਲਾਸ਼ ਹਾਈਕੋਥਸਪੁਰਾ ਨੇ ਪਹਿਲਾ ਆਈ ਆਪੇ ਇੱਥੇ ਵਿੱਚ ਜਦੋਂ ਕਸ਼ਮੀਰ ਦੇ ਬਾਰਡਰ ਤੇ ਚੀਨ ਦੇ ਬਾਰਡਰ ਤੇ ਆਈ ਪੰਜਾਬ ਦੇ ਕਿਸਾਨ ਖੇਤ ਮਜ਼ਦੂਰ ਗਰੀਬ ਆਦਮੀ ਦੇch ਮਹੀਨੇ ਫੌਜੀ ਪਛੇ ਉੱਥੇ ਜਾ ਕੇ ਜ਼ਮੀਨਾਂ ਦੇ ਬਾਰਡਰਾਂ ਦੀ ਲੜਖੀ ਕਰਦੇ ਆਂ ਅਨਾਨ ਵੀ ਆਪਣਾ ਕਰਦੇ ਹੇਚਤਾਂ ਰੱਖੀ ਵੇਸੀ ਕਰਦੇ ਆਂ ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਿੱਚ ਪੰਜਾਬੀਆਂ ਦਾ ਸਭ ਤੋਂ ਵੱਡਾ ਵੱਡ ਮੁੱਲਾ ਯੋਗਦਾਨ 90% ਫੌਜੀਆਂ ਪੰਜਾਬੀਆਂ ਇਤਿਹਾਸਿਕ ਪਰਦੇਸੇ ਕਰ ਜਾਂਦੀਆਂ ਛੀ ਦੂਰਬ ਸੀ ਕਰ ਗਿਆ ਸਭ ਤੋਂ ਜ਼ਿਆਦਾ ਕਾਲੇ ਪਾਣੀ ਦਾ ਝੇਲ ਪੰਜਾਬ ਦੇ ਬਹਾਦਰ ਲੋਕਾਂ ਨੇ ਇਕੱਠੀਆਂ ਤੇ ਆਪਣਾ ਹੱਕ ਲੈਣ ਵਾਸਤੇ ਜਦੋਂ ਅਸੀਂ ਦਿੱਲੀ ਨੂੰ ਕਰਦੇ ਆ ਸਾਨੂੰ ਸ਼ਗੂ ਬਹਿਰੇ ਵਿੱਚ ਰੋ ਕੇ ਕੁੱਟਿਆ ਜਾਂਦਾ ਡੰਡੇ ਦਾ ਤਾਰਾ ਲਾਇਆ ਜਾਂਦੀਆਂ ਲੈਂਟਰ ਪਾਇਆ ਜਾਂਦੇ ਨੇ ਤੇ ਆਹ ਕੁੱਤੇ ਜਾਂਦੇ ਨੇ ਕਿ ਅਖੇ ਇਹ ਕੌਣ ਇਹਨਾਂ ਲੋਕਾਂ ਪਰਦੇਸ ਪਰਸੇ ਦਿੱਲੀ ਵੀ ਜਾ ਸਕਦੇ ਸਾਨੂੰ ਖਾਲਸਤਾਨੀ ਕਿਹਾ ਜਾਂਦਾ ਸਾਨੂੰ ਉੱਗਰਵਾਦੀ ਕਿਹਾ ਜਾਂਦਾ ਸਾਨੂੰ ਅਤੰਕਵਾਦੀ ਕਿਹਾ ਜਾਂਦਾ ਸਾਨੂੰ ਦੇਸ਼ ਦੇ ਦੁਸ਼ਮਣ ਨਾਲ ਕਿਹਾ ਜਾਂਦਾ ਭੈਣੋ ਜਿਨ੍ਹਾਂ ਨੇ ਦੇਸ਼ ਵਾਸਤੇ ਆਪਣਾ ਖੂਨ ਸਿੰਜਿਆ ਇਸ ਧਰਤੀ ਤੇ ਉਹਨਾਂ ਨੂੰ ਅੱਜ ਵੀ ਇਸ ਕਰਕੇ ਤੁਹਾਡੇ ਕਿਸੇ ਨੇ ਗੱਲ ਨਹੀਂ ਕੀਤੀ ਕਿਸੇ ਨੇ ਕਦੇ ਵੀ ਮਿੰਟਾ 500 ਪਰਦਾਨੀਆਂ ਤੋਂ 300 ਜਿਹੜਾ ਐਮਪੀ ਉਹ ਚੱਲਦਾ ਜਾਂਦਾ ਜ਼ਿੰਮੇਵਾਰਤਾ ਜਾਂਦਾ ਉਹ ਕਿਸੇ ਤੋਂ ਪਿੰਡਾਂ ਦੇ ਵਿੱਚ ਮਜ਼ਦੂਰਾਂ ਦਾ ਜਾਂਦਾ ਪਰ ਉਹਦੇ ਹਸਪਤਾਲੇ ਕਿਸੇ ਤੋਂ ਖਰੀਦਦੇ ਤੇਰੇ ਮਾਰੇ ਪਿਆਰੇ ਇਸ ਦੇਸ਼ ਦੇ ਇਹ ਕੋਲ ਹੈਗਾ ਵਪਾਰੀਆਂ ਦਾ ਉਹਨਾਂ ਨੇ 70 75 ਸਾਲ ਦੇ ਜ਼ਾਤਿਕ ਕੋਹਟ ਰਕੀ ਕੀਤੀ ਸ਼ਾਇਦ ਹਜ਼ਾਰ ਹਜ਼ਾਰ ਗੁਣਾ ਵੇਦੇ ਇੱਕ ਮਰ ਹੈਗਾ ਬਾਗਮਾਨ ਦਾ ਉਹ ਸਾਡੇ ਭਰਾ ਨੇ ਪਿੰਡਾਂ 'ਚ ਉਹਨਾਂ ਦੀ ਖਾਤਰ ਵੀ ਸਰਕਾਰਾਂ ਨੇ ਸੱਤ ਪੇ ਕ੍ਰਿਸ਼ਨ ਬਣਾਏ ਪੈਣੋ ਸੱਤ ਤਾਰ ਖਾਹ ਦਾਈਆਂ